ਹਰ ਇੱਕ ਮਨੁੱਖ ਲਾਵੇ ਰੁੱਖ, ਇਹ ਗੱਲ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਪਰ ਇਹ 'ਤੇ ਅਮਲ ਕੋਈ ਕੋਈ ਕਰਦਾ ਹੈ। ਇਹ ਮੇਰੇ ਪਿੰਡ ਦੇ ਨੌਜਵਾਨ, ਮੈਨੂੰ ਬੜੀ ਖੁਸ਼ੀ ਹੋਈ, ਬੜੀ ਮਾਣ ਵਾਲੀ ਗੱਲ ਹੈ, ਜੋ ਸਮੇਂ-ਸਮੇਂ 'ਤੇ ਜਿਹੜੀ ਕੁਦਰਤ ਦੀ ਸਭ ਤੋਂ ਵੱਡੀ ਜ਼ਰੂਰਤ ਹੈ, ਕੁਦਰਤ ਨੂੰ ਬਚਾਉਣ ਵਾਸਤੇ ਯੋਗਦਾਨ ਪਾਉਂਦੇ ਰਹਿੰਦੇ ਨੇ ਅਤੇ ਬਹੁਤ ਵਧੀਆ ਗੱਲ ਹੈ। ਇਹਨਾਂ ਨੇ ਪਹਿਲਾਂ ਵੀ ਬਹੁਤ ਬੂਟੇ ਲਾਏ ਹੈ, ਹੁਣ ਵੀ ਲਾ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਤੁਸੀਂ ਦੇਖਦੇ ਹੋਵੋਗੇ ਮੌਸਮ ਵਿੱਚ ਤਬਦੀਲੀ ਆਈ ਹੈ ਅਤੇ ਤਬਦੀਲੀ ਆਉਣ ਦਾ ਸਭ ਤੋਂ ਵੱਡਾ ਕਾਰਨ ਦਰੱਖਤਾਂ ਦਾ ਕੱਟੇ ਜਾਣਾ। ਤੁਸੀਂ ਵੇਖ ਲਓ ਵੀ ਹੁਣ ਤੁਸੀਂ ਅਕਸਰ ਹੀ ਇੱਕ ਖਬਰਾਂ ਸੁਣਦੇ ਹੋਵੋਗੇ ਜਾਂ ਵੀਡੀਓ ਵੇਖਦੇ ਹੋਵੋਗੇ, ਆਪਣੇ ਬਹੁਤ ਥਾਵਾਂ 'ਤੇ ਲੈਂਡ ਸਲਾਈਡਿੰਗ ਹੋ ਗਈ ਜੀ ਅਤੇ ਜਾਂ ਤੂਫਾਨ ਆ ਗਏ, ਭੂਚਾਲ ਆ ਗਏ। ਇਹਦਾ ਵੀ ਸਭ ਤੋਂ ਵੱਡਾ ਕਾਰਨ ਦਰੱਖਤਾਂ ਦੇ ਕੱਟੇ ਜਾਣਾ ਹੀ ਹੈ। ਠੀਕ ਹੈ, ਕਈ ਥਾਵਾਂ 'ਤੇ ਪਾਬੰਦੀ ਹੈਗੀ ਹੈ, ਪਰ ਮਨਜ਼ੂਰੀ ਲੈ ਲੈਂਦੇ ਆ, ਹੋਟਲ ਬਣਾਉਣਾ ਜੀ ਜਾਂ ਕੋਈ ਹੋਰ ਪ੍ਰਾਪਰਟੀ ਬਣਾਉਣੀ ਹੈ ਤਾਂ ਉਹਦੇ ਵਾਸਤੇ ਮਨਜ਼ੂਰੀ ਲੈ ਕੇ ਉੱਥੋਂ ਦਰੱਖਤ ਕੱਟ ਦਿੰਦੇ ਆ। ਇਹ ਹੁਣ ਸਿੱਧੀ ਜਿਹੀ ਗੱਲ ਹੈ, ਹੁਣ ਤੁਸੀਂ ਕਿਸੇ ਪਹਾੜ ਤੋਂ ਕੋਈ ਦਰੱਖਤ ਕੱਟੋਗੇ, ਉਹਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਪੱਥਰ ਨੂੰ ਜਕੜ ਕੇ ਰੱਖਦੀਆਂ। ਜੇ ਉਹ ਤੁਸੀਂ ਕੱਟ ਦਿਓਗੇ, ਜੜ੍ਹਾਂ ਕੱਢ ਦਿਓਗੇ, ਤਾਂ ਉਹ ਚੀਜ਼ ਨਰਮ ਹੋ ਜਾਂਦੀ ਹੈ ਅਤੇ ਆਟੋਮੈਟਿਕ ਹੀ ਫਿਰ ਜਿਹੜਾ ਉਹਦਾ ਖਮਿਆਜਾ ਆਪਾਂ ਨੂੰ ਭੁਗਤਣਾ ਪੈਂਦਾ ਅਤੇ ਕੁਦਰਤ ਆਪਦਾ ਬਦਲਾ ਜ਼ਰੂਰ ਲੈਂਦੀ ਹੈ। ਇਹ ਤੋਂ ਇਲਾਵਾ ਤੁਸੀਂ ਵੇਖ ਲਓ ਵੀ ਹੁਣ ਤੁਸੀਂ ਵੀਡੀਓ ਤਾਂ ਵੇਖੀਆਂ ਹੋਣਗੀਆਂ, ਸਾਰਿਆਂ ਨੂੰ ਪਤਾ ਹੀ ਹੋਣਾ ਐਮਾਜ਼ੋਨ ਜੰਗਲ ਬਾਰੇ। ਉਹਨੂੰ ਵੀ ਹੁਣ ਹਾਲਾਂਕਿ ਬਹੁਤ ਵੱਡਾ ਜੰਗਲ ਆ ਉਹ, ਪਰ ਜਿੱਥੇ ਇੱਥੇ ਦਾਅ ਲੱਗਦਾ, ਆਪਦੀ ਲੋੜ ਦੇ ਹਿਸਾਬ ਨਾਲ ਇਨਸਾਨ ਓਨਾ ਕੁ ਉਹ ਕੱਟਦੇ ਰਹਿੰਦੇ ਆ। ਅਤੇ ਪਰ ਐਂ ਆ ਵੀ ਜੇ ਤੁਸੀਂ ਐਂ ਸੋਚੋਗੇ ਵੱਡਾ ਬਾਹਲਾ ਉਹ, ਜਿਵੇਂ ਆਖਦੇ ਹੁੰਦੇ ਨਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਤਾਂ ਖਾਲੀ ਵੀ ਹੋ ਜਾਂਦਾ, ਭਾਵੇਂ ਕਿੱਡਾ ਹੀ ਵੱਡਾ ਹੋਵੇ। ਅਤੇ ਤਾਂ ਕਰਕੇ ਇਹਨਾਂ ਚੀਜ਼ਾਂ ਨੂੰ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦਰੱਖਤ ਇਕੱਲਾ ਐਂ ਨਹੀਂ ਵੀ ਤੁਹਾਨੂੰ ਛਾਂ ਦਿੰਦਾ, ਦਰੱਖਤ ਦੇ ਬਹੁਤ ਜ਼ਿਆਦਾ ਫਾਇਦੇ ਆ, ਫਲ ਫਰੂਟ ਤੋਂ ਲੈ ਕੇ ਇਕੱਲੀ ਇਕੱਲੀ ਚੀਜ਼ ਜਿਹਦੇ 'ਤੇ ਤੁਸੀਂ ਬੈਠੇ ਹੋ ਅੱਜ, ਸਭ ਕੁਛ ਦਰੱਖਤਾਂ ਤੋਂ ਮਿਲਦਾ। ਅਤੇ ਇਹਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ, ਕੇਅਰ ਕਰਨੀ ਬਹੁਤ ਜ਼ਰੂਰੀ ਹੈ। ਹਰ ਇੱਕ ਇਨਸਾਨ ਨੂੰ ਮੈਂ ਪਹਿਲਾਂ ਵੀ ਆਣਾ ਉਹਨਾਂ ਦਰੱਖਤ ਲਾਉਣੇ ਚਾਹੀਦੇ ਆ। ਦਰੱਖਤ ਲਾਵਾਂਗੇ ਤਾਂ ਤੁਸੀਂ ਆਪ ਹੀ ਦੇਖੋ ਵੀ ਗਰਮੀ ਕਿੰਨੀ ਘਟਦੀ ਹੈ। ਆਪਣੇ ਤਾਂ ਹੁਣ ਪਿਛਲੇ 2-3 ਸਾਲਾਂ ਤੋਂ ਗਰਮੀ ਬਹੁਤ ਜ਼ਿਆਦਾ ਹੋ ਗਈ। ਮੈਂ ਹਰ ਵੀਡੀਓ 'ਚ ਆਹਣਾ ਹੁੰਦਾ ਵੀ ਦੁਬਈ ਵਰਗੇ ਮੁਲਕਾਂ ਨੇ ਗਰਮੀ ਕੰਟਰੋਲ ਕਰ ਲਈ, ਰਾਜਸਥਾਨ ਨੇ ਵੀ ਗਰਮੀ ਕੁਛ ਹੱਦ ਤੱਕ ਕੰਟਰੋਲ ਕਰ ਲਈ। ਬੂਟੇ ਉਹ ਵੀ ਲਾ ਰਹੇ ਆ, ਬੂਟੇ ਲਾ ਕੇ ਉਹਨਾਂ ਨੂੰ ਵੱਡੇ ਵੀ ਕਰਨੇ ਆ, ਇਕੱਲੇ ਲਾ ਕੇ ਨਹੀਂ ਛੱਡਣਾ। ਅਤੇ ਇਹ ਸਾਡੇ ਪਿੰਡ ਦੇ ਨੌਜਵਾਨ ਵਿਚਾਰੇ, ਇਹਨਾਂ ਨੇ ਪਹਿਲਾਂ ਵੀ ਲਾਏ ਸੀ, ਉਦੋਂ ਪਹਿਲਾਂ ਵੀ ਲਾਏ ਸੀ, ਆਹ ਹੁਣ ਕੱਲ੍ਹ ਪਰਸੋਂ ਵਿਚਾਰਿਆਂ ਨੇ ਫਿਰ ਲਾਏ, ਉਹ ਵੀ ਸਦਿਆਂ ਉੱਠ ਕੇ ਗਏ ਆ 5 ਵਜੇ। ਬਹੁਤ ਵਧੀਆ ਗੱਲ ਜਿੰਨੀ ਵੀ ਕਹਿ ਦਈਏ, ਬੜਾ ਮਾਣ ਮਹਿਸੂਸ ਹੁੰਦਾ ਅਤੇ ਬਹੁਤ ਵਧੀਆ ਕੰਮ ਕਰ ਰਹੇ। ਹਰ ਇੱਕ ਪਿੰਡ ਦੇ ਵਿੱਚ ਇਹ ਸਿਸਟਮ ਹੋਣਾ ਚਾਹੀਦਾ, ਟੀਮ ਹੋਣੀ ਚਾਹੀਦੀ ਹੈ ਮੁੰਡਿਆਂ ਦੀ। ਜਿਵੇਂ ਆਹ ਸਾਡੇ ਪਿੰਡ ਦਾ ਗਰੁੱਪ ਆ ਮੁੰਡਿਆਂ ਦਾ, ਇਹ ਵਿਚਾਰੇ ਨਾ ਕਿਸੇ ਤੋਂ ਕੁਛ ਮੰਗਦੇ ਆ, ਸਿੱਧਾ ਆਪ ਜਾਂਦੇ ਆ, ਬੂਟੇ ਲਾ ਕੇ ਠੰਡੇ ਠੰਡੇ ਟਾਈਮ ਨਾਲ ਘਰੇ ਆ ਜਾਂਦੇ, ਕਿਉਂਕਿ ਮੁੜ ਕੇ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਟੈਂਪਰੇਚਰ ਦੁਪਹਿਰੇ ਵੇਖ ਲਓ ਤੁਸੀਂ ਕਿੱਥੋਂ ਤੱਕ ਜਾ ਵੜਦਾ।
ਬਾਕੀ ਐਂ ਆ ਵੀ ਠੀਕ ਹੈ, ਡਿਵੈਲਪਮੈਂਟ ਹੋਣੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਹੋਣੀ ਵੀ ਚਾਹੀਦੀ ਹੈ। ਅਤੇ ਪਰ ਐਂ ਆ ਵੀ ਜਦੋਂ ਕੋਈ ਰੋਡ ਬਣਦੀ ਹੈ ਜਾਂ ਕੁਛ ਬਣਦਾ ਤਾਂ ਦਰੱਖਤ ਕੱਟ ਦਿੱਤੇ ਜਾਂਦੇ ਆ। ਹਾਲਾਂਕਿ ਸਰਕਾਰ ਵੱਲੋਂ ਲਾਏ ਵੀ ਜਾਂਦੇ ਆ, ਪਰ ਰੌਲਾ ਆਉਂਦਾ ਦੇਖਭਾਲ ਦਾ, ਕਿਉਂਕਿ ਜਦੋਂ ਬੂਟਾ ਛੋਟਾ ਹੁੰਦਾ ਇਹਦੀ ਵੀ ਪੂਰੀ ਕੇਅਰ ਕਰਨੀ ਪੈਂਦੀ ਹੈ, ਕਿਉਂਕਿ ਜਾਨਵਰਾਂ ਦਾ ਵੀ ਡਰ ਹੁੰਦਾ ਅਤੇ ਬਾਕੀ ਪਾਣੀ ਬਿਨਾਂ ਤੋਂ ਵੀ ਚੀਜ਼ ਮੱਚ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਅਤੇ ਇਹਨੂੰ ਪਾਣੀ ਵੀ ਪਾਉਣਾ ਚਾਹੀਦਾ। ਹੋ ਸਕੇ ਕੋਈ ਮਹੀਨਾ 2 ਮਹੀਨੇ ਪੂਰਾ ਬੂਟੇ ਦੀ ਕੇਅਰ ਕਰੋ। ਜਦੋਂ ਮਾੜਾ ਜਿਹਾ ਵੱਡਾ ਹੋ ਗਿਆ ਫਿਰ ਤਾਂ ਚਲੋ ਆਪ ਹੀ ਕੁਦਰਤ ਆਪਦੇ ਹਿਸਾਬ ਨਾਲ ਹੀ ਬਹਾਲ ਕਰ ਲੈਂਦੀ ਚੀਜ਼ ਨੂੰ। ਅਤੇ ਤਾਂ ਕਰਕੇ ਹਰ ਇੱਕ ਇਨਸਾਨ ਆਪਦੇ ਬੱਚਿਆਂ ਨੂੰ ਵੀ ਆਖੋ ਕੋਈ ਜਨਮ ਦਿਨ 'ਤੇ, ਆਪ ਵੀ ਕੋਸ਼ਿਸ਼ ਕਰੋ ਕੋਈ ਜਨਮ ਦਿਨ 'ਤੇ ਬੂਟੇ ਬੂਟੇ ਲਾਉਣ ਦੀ। ਤੁਸੀਂ ਆਪਦੇ ਆਸੇ ਪਾਸੇ ਨਿਗਾਹ ਮਾਰਿਓ, ਤੁਹਾਡੇ ਬਚਪਨ ਤੋਂ ਲੈ ਕੇ ਹੁਣ ਤੱਕ ਵੀ ਕਿੰਨੇ ਜ਼ਿਆਦਾ ਦਰੱਖਤ ਹੁੰਦੇ ਸੀ ਅਤੇ ਹੁਣ ਕਿੰਨੇ ਕੁ ਰਹਿ ਗਏ। ਆਪਣੇ ਤਾਂ ਪਿੰਡਾਂ ਵਿੱਚ ਉਹ ਚੀਜ਼ਾਂ ਖਤਮ ਹੀ ਹੋ ਗਈਆਂ ਜਿਹੜੀਆਂ ਅੱਜ ਰਾਜਸਥਾਨ ਦੇ ਕੁਛ ਪਿੰਡਾਂ 'ਚ ਹੈਗੀਆਂ। ਵੱਡੇ ਵੱਡੇ ਬੋਹੜ ਪਿੱਪਲ ਜਿਹਦੇ ਥੱਲੇ ਅੱਜ ਵੀ ਬਜ਼ੁਰਗ ਤਾਸ਼ਾਂ ਖੇਡਦੇ ਆ, ਬੜਾ ਵਧੀਆ ਹੁੰਦਾ ਉਹ। ਆਪਣੇ ਵਰਕਸ਼ਾਪ 'ਤੇ ਸੀਗਾ ਕਿੱਡਾ ਵਧੀਆ, ਉਹ ਵੀ ਮਿੰਟ 'ਚ ਪੱਟ ਕੇ ਪਰਾਂ ਮਾਰਿਆ। ਇਹ ਚੀਜ਼ਾਂ ਹੋਣ ਵਾਸਤੇ ਕਈ ਸਾਲ ਲੱਗ ਜਾਂਦੇ, ਜ਼ਿੰਦਗੀ ਲੱਗ ਜਾਂਦੀ ਇਨਸਾਨ ਦੀ। ਤਾਂ ਕਰਕੇ ਇਹਨਾਂ ਦੀ ਕੇਅਰ ਕਰਨੀ ਸਿੱਖੋ, ਨਹੀਂ ਉਹ ਸਮਾਂ ਦੂਰ ਨਹੀਂ ਜਦੋਂ ਆਪਾਂ ਨੂੰ ਇੱਦੋਂ ਵੀ ਮਾੜਾ ਸਮਾਂ ਦੇਖਣਾ ਪੈ ਸਕਦਾ ਹੈ। ਸਭ ਤੋਂ ਵੱਧ ਅਤੇ ਸਭ ਤੋਂ ਜ਼ਰੂਰੀ ਆਪਣੇ ਵਾਸਤੇ ਦਰੱਖਤ ਹੈ। ਆਖਦੇ ਹੁੰਦੇ ਨੇ save earth, savetrees, savewater, savelife. ਜੇ ਇਹ ਚੀਜ਼ ਹੈਗੀ ਹੈ ਤਾਂ ਆਪਾਂ ਸਭ ਕੁਝ ਬਚਾ ਸਕਦੇ ਹਾਂ, ਨਹੀਂ ਤਾਂ ਕੁਛ ਨਹੀਂ। ਜਿਹੜੀ ਆਪਾਂ ਹੁਣ ਮੇਨ ਚੀਜ਼ ਸਾਹ ਲੈਂਦੇ ਹਾਂ, ਸਾਹ ਵੀ ਆਪਾਂ ਹੁਣ ਤੁਸੀਂ ਵੇਖ ਲਓ ਆਕਸੀਜਨ, ਇਹ ਵੀ ਦਰੱਖਤਾਂ ਤੋਂ ਮਿਲਦੀ ਹੈ। ਅਤੇ ਜਿਹੜਾ ਐਮਾਜ਼ੋਨ ਜੰਗਲ ਆ ਵੇਖ ਲਓ, ਸਾਰੀ ਦੁਨੀਆ ਨੂੰ ਪਤਾ ਨਹੀਂ 30% ਕਿ ਪਤਾ ਨਹੀਂ ਕਿੰਨੇ ਪਰਸੈਂਟ ਇਕੱਲਾ ਆਪ ਆਕਸੀਜਨ ਦਿੰਦਾ, ਉਹ ਬਹੁਤ ਵੱਡੀ ਗੱਲ ਹੈ। ਤਾਂ ਕਰਕੇ ਇਹਨਾਂ ਚੀਜ਼ਾਂ ਦੀ ਕਦਰ ਕਰੋ। ਬਾਕੀ ਤੁਹਾਨੂੰ ਵੱਧ ਪਤਾ, ਤੁਸੀਂ ਆਪ ਸਿਆਣੇ ਹੋ। ਅਤੇ ਜੇ ਤੁਸੀਂ ਕੋਈ ਦਰੱਖਤ ਲਾਉਂਗੇ ਤਾਂ ਤੁਹਾਨੂੰ ਵੇਖ ਕੇ ਤੁਹਾਡੇ ਬੱਚੇ ਲਾਉਣਗੇ, ਉਹਨਾਂ ਨੂੰ ਵੇਖ ਕੇ ਅਗਾਂਹ ਉਹਦੇ ਬੱਚੇ ਲਾਉਣਗੇ। ਫਰਕ ਪੈਂਦਾ, ਦੇਖੋ ਦੇਖੀ ਦੁਨੀਆ ਕਈ ਵਾਰੀ ਚੰਗਾ ਕੰਮ ਕਰ ਦਿੰਦੀ। ਤਾਂ ਕਰਕੇ ਸਾਰੇ ਜਾਣੇ ਕੁਦਰਤ ਨੂੰ ਬਚਾਉਣ ਦੇ ਵਿੱਚ ਯੋਗਦਾਨ ਜ਼ਰੂਰ ਪਾਓ। ਬਸ ਆਹੀ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀਗੀਆਂ। ਜਾਣਾ ਉੱਧਰ ਮੈਂ ਵੀ ਸੀ, ਕਿਉਂਕਿ ਉਹ ਫਿਰ 5 ਵਜੇ ਦੇ ਲਾਗੇ ਤੱਕ, 5:30 ਵਜੇ ਦੇ ਲਾਗੇ ਤੱਕ ਗਏ ਆ। ਅਤੇ ਦਾਦਾ ਜੀ ਕਰਕੇ ਹੁਣ ਮੇਰੇ ਆਪ ਦਰਜੇ ਬਹੁਤ ਹੁੰਦੇ ਆ, ਉੱਠ ਤਾਂ ਮੈਂ ਉਸ ਵੇਲੇ ਖੜ੍ਹਦਾ। ਅਤੇ ਤਾਂ ਕਰਕੇ ਉਹਨਾਂ ਵਿਚਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ, ਆਪਾਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਪਰਮਾਤਮਾ ਇਹੋ ਜਿਹੇ ਨੌਜਵਾਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਅਤੇ ਮੈਂ ਉਮੀਦ ਕਰਦਾ ਵੀ ਅੱਗੇ ਵੀ ਉਹ ਇਹੋ ਜਿਹੇ ਕੰਮ ਕਰਦੇ ਰਹਿਣਗੇ। ਬਹੁਤ ਮਾਣ ਵਾਲੀ ਗੱਲ ਹੈ। ਓਕੇ ਦੋਸਤੋ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ। ਬਾਕੀ ਜੇ ਤੁਸੀਂ ਵੀ ਆਪਦੇ ਪਿੰਡ ਕੋਈ ਬੂਟੇ ਲਾਉਣੇ ਆ ਤਾਂ ਮੈਨੂੰ ਵੀਡੀਓ ਬਣਾ ਕੇ ਜ਼ਰੂਰ ਭੇਜੋ ਜਾਂ ਟੈਗ ਕਰੋ ਅਤੇ ਆਪਾਂ share ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।